ਹੋਵੇ, ਨਹੀਂ ਦਇਆ ਸਿੰਘ ਜੀ, ਜਿਹੜੇ ਬਾਕੀ ਸ਼ਹੀਦ ਹੋਏ ਨੇ, ਇਹ ਵੀ ਮੇਰੇ ਪੁੱਤ ਨੇ। ਹੈਗਾ ਕੋਈ ਇਹੋ ਜਿਹਾ? ਉਹ ਗੁਰੂ ਗੋਬਿੰਦ ਸਿੰਘ ਹੀ ਆ ਖਾਲਸਾ ਜੀ। ਜੇ ਅੱਜ ਸਰਦਾਰੀਆਂ ਮਿਲੀਆਂ ਨੇ, ਆ ਕਿਰਪਾਨਾਂ ਜੇ ਅਸੀਂ ਪਾਈਆਂ ਨੇ, ਆ ਪੱਗਾਂ ਬੰਨ੍ਹੀਆਂ ਨੇ, ਚੱਕਰ ਲਾਏ ਨੇ, ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਖਾਲਸਾ ਜੀ। ਸਾਰੇ ਹਿੰਦੁਸਤਾਨ ਦੀ ਧਰਤੀ ਉੱਤੇ ਅੱਲਾਹੂ ਅਕਬਰ ਦੇ ਨਾਅਰੇ ਲੱਗਦੇ ਸੀ, ਕਿਸੇ ਦੀ ਜੁਰਤ ਨਹੀਂ ਸੀ ਕੋਈ ਰਾਮ ਰਾਮ ਕਹਿ ਦੇਵੇ, ਕੋਈ ਕ੍ਰਿਸ਼ਨ ਕ੍ਰਿਸ਼ਨ ਕਹਿ ਦੇਵੇ। ਸਾਰੇ ਹਿੰਦੁਸਤਾਨ ਦੀ ਧਰਤੀ ਉੱਤੇ ਬਾਂਗਾਂ ਪੈਂਦੀਆਂ ਸਨ, ਅੱਲਾਹੂ ਅਕਬਰ, ਅੱਲਾਹੂ ਅਕਬਰ ਹੁੰਦੀ ਸੀ। ਕਿਸੇ ਦੀ ਜੁਰਤ ਥੋੜ੍ਹੀ ਸੀ ਕੋਈ ਰਾਮ ਭਗਵਾਨ ਦਾ ਨਾਮ ਲੈ ਦੇ, ਕੋਈ ਕ੍ਰਿਸ਼ਨ ਭਗਵਾਨ ਦਾ ਨਾਮ ਲੈ ਦੇ। 250 ਮੰਦਰ ਇੱਕੋ ਦਿਨ ਦੇ ਵਿੱਚ ਅਯੋਧਿਆ ਦੇ ਵਿੱਚ ਔਰੰਗਜ਼ੇਬ ਨੇ ਢਾਇਆ। 700 ਮੰਦਰ ਕਾਂਚੀ ਦੇ ਵਿੱਚ ਇੱਕੋ ਦਿਨ ਚ ਮਲੀਆ ਮਲੇਟ ਕਰ ਦਿੱਤਾ। ਪਰ ਇੱਕ ਮਰਦ ਸੀ ਹਿੰਦੁਸਤਾਨ ਦੀ, ਭਾਰਤ ਦੀ ਧਰਤੀ ਉੱਤੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਜੈਕਾਰੇ ਵੀ ਲਾਏ, ਕਹਿੰਦਾ ਪੱਗ ਨਹੀਂ ਬੰਨ੍ਹਣੀ, ਦੋ ਬੰਨ੍ਹੀਆਂ, ਕਹਿੰਦਾ ਘੋੜੇ ਨਹੀਂ ਚੜ੍ਹਨਾ, ਘੋੜੇ ਵੀ ਚੜ੍ਹੇ, ਕਹਿੰਦਾ ਅਸੀਂ ਸ਼ਸਤਰ ਨਹੀਂ ਰੱਖਣੇ, ਸਾਰਾ ਸਰੀਰ ਹੀ ਸ਼ਸਤਰਾਂ ਨਾਲ ਭਰ ਕੇ ਰੱਖਿਆ। ਸਾਡਾ ਪਿਓ ਇਹੋ ਜਿਹਾ ਖਾਲਸਾ ਜੀ। ਤੇ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਨੇ, ਇਹ ਸ਼ਹੀਦਾਂ ਨੇ ਏਡੀਆਂ ਏਡੀਆਂ ਕੁਰਬਾਨੀਆਂ ਦਿੱਤੀਆਂ, ਜਿਹੜੇ ਆਪਾਂ ਰਾਜ ਅੱਜ ਭਾਗ ਮਾਣ ਰਹੇ ਹਾਂ।